ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹਿ ਦਿਸ ਭ੍ਰਮੇ, ਥਕ ਆਏ ਪ੍ਰਭ ਕੀ ਸ਼ਾਮ। ਚਾਰ ਕੁੰਟ ਦਹਿ ਦਿਸ਼ ਭ੍ਰਮੇ, ਥਕ ਆਏ ਪ੍ਰਭ ਕੀ ਸ਼ਾਮ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹਿ ਦਿਸ਼ ਭ੍ਰਮੇ, ਥਕ ਆਏ ਪ੍ਰਭ ਕੀ ਸ਼ਾਮ। ਵਾਹਿਗੁਰੂ। ਆਸਾੜ ਤਪੰਦਾ ਤਿਸ ਲੱਗੈ, ਹਰ ਨਾ ਨਾ ਜਿਨਾ ਪਾਸ। ਆਸਾੜ ਦਾ ਮਹੀਨਾ ਉਹਨਾਂ ਦੇ ਹਿਰਦੇ ਵਿੱਚ ਤਪਦਾ ਹੋਇਆ ਲੱਗਦਾ ਹੈ। ਕਿਹਨਾਂ ਦੇ? ਹਰ ਨਾ ਨਾ ਜਿਨਾ ਪਾਸ। ਉਹ ਵਾਹਿਗੁਰੂ ਜੋ ਖਸਮ ਹੈ ਸਾਰਿਆਂ ਦਾ, ਸਾਰਿਆਂ ਦਾ ਪਤੀ ਹੈ, ਨਾ ਖਸਮ ਪਤੀ, ਨਾ ਜਿਨ੍ਹਾਂ ਪਾਸ, ਜਿਨ੍ਹਾਂ ਦੇ ਹਿਰਦੇ ਵਿੱਚ ਉਹ ਵਾਹਿਗੁਰੂ ਨਹੀਂ ਵਸ ਰਿਹਾ, ਜਿਨ੍ਹਾਂ ਦੇ ਹਿਰਦੇ ਵਿੱਚ ਉਹ ਵਾਹਿਗੁਰੂ ਨਹੀਂ ਸਮਾਇਆ ਹੋਇਆ, ਉਹਨਾਂ ਨੂੰ ਇਹ ਆਸਾੜ ਦਾ ਮਹੀਨਾ ਜੋ ਹੈ ਉਹ ਤਪੰਦਾ ਲੱਗਦਾ ਹੈ। ਜਿਸ ਤਰ੍ਹਾਂ ਆਸਾੜ ਦੇ ਮਹੀਨੇ ਦੇ ਵਿੱਚ ਤਪਸ਼ ਹੁੰਦੀ ਹੈ, ਇਸੇ ਤਰ੍ਹਾਂ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਉਹ ਵਾਹਿਗੁਰੂ ਨਹੀਂ ਹੈ, ਉਹਨਾਂ ਦੇ ਹਿਰਦੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਤਪਸ਼ ਰਹਿੰਦੀ ਹੈ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਉਸ ਜਗ ਜੀਵਨ, ਜਗ ਜੀਵਨ ਜੋ ਜਗਤ ਦਾ ਜੀਵਨ ਹੈ, ਜਗਤ ਦਾ ਆਸਰਾ ਹੈ, ਉਹ ਵਾਹਿਗੁਰੂ ਨੂੰ ਜਗ ਜੀਵਨ ਪੁਰਖ ਤਿਆਗ ਕੈ, ਜਗਤ ਦੇ ਆਸਰੇ ਵਾਲੇ ਕਰਤਾ ਪੁਰਖ ਨੂੰ, ਪਰਮੇਸ਼ਰ ਨੂੰ ਤਿਆਗ ਕੇ ਮਾਨਸ ਸੰਧੀ ਆਸ।
ਜਿਹੜੇ ਦੂਸਰਿਆਂ ਦੀ ਮਾਨਸ ਮਾਨਸ ਦੂਜੇ ਲੋਕਾਂ ਦੀ ਆਸ ਰੱਖਦੇ ਹਨ, ਉਹਨਾਂ ਲਈ ਇਹ ਆਸਾੜ ਦਾ ਮਹੀਨਾ ਉਹ ਤਪਦਾ ਰਹਿੰਦਾ ਹੈ। ਉਹਨਾਂ ਦੇ ਹਿਰਦੇ ਵੀ ਇਸੇ ਤਰ੍ਹਾਂ ਤਪਦੇ ਹਨ ਜਿਹੜੇ ਉਸ ਵਾਹਿਗੁਰੂ ਨੂੰ ਤਿਆਗ ਕੇ ਹੋਰ ਕਿਸੇ ਦੀ ਆਸ ਰੱਖਦੇ ਹਨ, ਕਿਸੇ ਹੋਰ ਦੇ ਨਾਲ ਜੁੜਦੇ ਹਨ, ਕਿਸੇ ਹੋਰ ਦੇਵੀ ਦੇਵਤਿਆਂ ਨਾਲ ਜੁੜਦੇ ਹਨ, ਕਿਸੇ ਹੋਰ ਨੂੰ ਮੱਥੇ ਟੇਕਦੇ ਹਨ, ਕਿਸੇ ਹੋਰ ਕਬਰਾਂ ਤੇ ਜਾਂਦੇ ਹਨ, ਕਿਰੇ ਮੜੀਆਂ ਤੇ ਜਾਂਦੇ ਹਨ, ਪਰ ਉਸ ਵਾਹਿਗੁਰੂ ਨੂੰ ਤਿਆਗ ਕੇ ਇਹਨਾਂ ਪਾਸੇ ਵੱਲ ਜਾਂਦੇ ਹਨ। ਉਹਨਾਂ ਦੇ ਲਈ ਫਿਰ ਇਹ ਅਸਾੜ ਦਾ ਮਹੀਨਾ ਜੋ ਹੈ ਤਪਦਾ ਹੈ। ਦੂਏ ਭਾਏ ਵਿਗੁਚੀਐ, ਗਲ ਪਈਅਸ ਜਮ ਕੀ ਫਾਂਸ। ਦੂਏ ਭਾਏ, ਦੂਆ ਦੂਜੇ ਭਾਏ, ਭਾਏ ਪਿਆਰ, ਜਿਹੜਾ ਕੋ ਉਸ ਵਾਹਿਗੁਰੂ ਨੂੰ ਛੱਡ ਕੇ ਕਿਸੇ ਹੋਰ ਦੇ ਨਾਲ ਪਿਆਰ ਕਰਦਾ ਹੈ, ਕਿਸੇ ਹੋਰ ਦੇ ਨਾਲ ਪਿਆਰ ਕਰਕੇ ਉਸ ਕੋਲੋਂ ਦਾਤਾਂ ਮੰਗਦਾ ਹੈ, ਉਸ ਦੇ ਨਾਲ ਜੁੜਦਾ ਹੈ। ਸਤਿਗੁਰੂ ਜੀ ਕਹਿ ਰਹੇ ਹਨ, ਦੂਏ ਭਾਏ ਵਿਗੁਚੀਐ, ਵਿਗੁਚੀਐ ਖੁਆਰ ਹੋਈ ਜਾਂਦਾ, ਕੁਛ ਨਹੀਂ ਮਿਲਦਾ। ਫਿਰ ਦੂਜੇ ਪਾਸੇ ਪਿਆਰ ਪਾ ਕੇ ਇਹ ਮਾਨਸ ਜੋ ਹੈ ਇਹ ਫਿਰ ਖੁਆਰ ਹੀ ਹੁੰਦੇ ਹਨ। ਗਲ ਪਈਅਸ ਜਮ ਕੀ ਫਾਂਸ, ਅਤੇ ਗਲ ਦੇ ਵਿੱਚ ਉਸ ਜਮਾਂ ਦੀ ਫਾਂਸੀ ਪੈਂਦੀ ਹੈ। ਅਰਥਾਤ ਉਸ ਵਾਹਿਗੁਰੂ ਨੂੰ ਛੱਡ ਕੇ ਜਿਹੜੇ ਦੂਜੇ ਵਾਲੇ ਪਾਸੇ ਪਿਆਰ ਕਰਦੇ ਹਨ, ਉਹਨਾਂ ਨੂੰ ਫਿਰ ਵਿਕਾਰ ਹੀ ਸਦਾ ਤੰਗ ਕਰਦੇ ਹਨ। ਜਿਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਜਿਹੋ ਜਿਹਾ ਕੋਈ ਬੀਜ ਬੀਜਦਾ ਹੈ, ਉਹੋ ਜਿਹੀ ਉਸ ਦੇ ਮੱਥੇ ਤੇ ਉੱਤੇ ਸੰਸਕਾਰ ਬਣਦੇ ਰਹਿੰਦੇ ਹਨ। ਜਿਹੋ ਜਿਹਾ ਕੋਈ ਕਰਮ ਕਰਦਾ ਹੈ, ਉਸੇ ਤਰ੍ਹਾਂ ਦੇ ਉਹਦੇ ਅੰਦਰ ਸੰਸਕਾਰ ਬਣਦੇ ਰਹਿੰਦੇ ਹਨ। ਫਿਰ ਉਸੇ ਤਰ੍ਹਾਂ ਦਾ ਹੀ ਉਸਨੂੰ ਫਲ ਜੋ ਹੈ ਉਹ ਲੈਣਾ ਪੈਂਦਾ ਹੈ, ਉਸੇ ਤਰ੍ਹਾਂ ਦਾ ਫਲ ਉਸਨੂੰ ਮਿਲਦਾ ਹੈ। ਜਿਹਾ ਬੀਜੈ ਸੋ ਲੁਣੈ, ਲੁਣੈ ਵੱਢਣਾ। ਜਿਹੋ ਜਿਹਾ ਕੋਈ ਬੀਜਦਾ ਹੈ, ਜਿਹੋ ਜਿਹੇ ਕੋਈ ਕਰਮ ਕਰਦਾ ਹੈ, ਉਸੇ ਤਰ੍ਹਾਂ ਦੇ ਉਹਦੇ ਮੱਥੇ ਦੇ ਉੱਤੇ ਲਿਖਿਆਸ ਲਿਖਿਆ ਜਾਂਦਾ ਹੈ। ਉਸ ਦੇ ਅੰਦਰ ਉਸੇ ਤਰ੍ਹਾਂ ਦੇ ਸੰਸਕਾਰ ਬਣ ਜਾਂਦੇ ਹਨ, ਫਿਰ ਉਸੇ ਤਰ੍ਹਾਂ ਦੀ ਉਸ ਨੂੰ ਫਸਲ ਵੱਢਣੀ ਪੈਂਦੀ ਹੈ। ਰਹਿਣ ਵਿਹਾਣੀ ਪਛੋਤਾਣੀ, ਉੱਠ ਚੱਲੀ ਗਈ ਨਿਰਾਸ਼। ਫਿਰ ਇਹੋ ਜਿਹੇ ਜੀਵ ਜਿਹੜੇ ਕਿ ਦੂਜੇ ਭਾਏ ਦੇ ਨਾਲ ਲੱਗੇ ਹੋਏ ਹਨ, ਦੂਜੇ ਨਾਲ ਉਸ ਉਸ ਜਗ ਜੀਵਨ ਨੂੰ ਛੱਡ ਕੇ ਦੂਜੇ ਦੇ ਨਾਲ ਪਿਆਰ ਕਰਦੇ ਹਨ ਅਤੇ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਉਹ ਵਾਹਿਗੁਰੂ ਨਹੀਂ ਵਸਿਆ ਹੋਇਆ, ਇਹੋ ਜਿਹੇ ਫਿਰ ਰੈਣ ਵਿਹਾਣੀ ਪਛੋਤਾਣੀ, ਉਹਨਾਂ ਦੀ ਜ਼ਿੰਦਗੀ ਰੂਪ ਰਾਤ ਜੋ ਹੈ ਉਹ ਇਸ ਤਰ੍ਹਾਂ ਹੀ ਬੀਤ ਜਾਂਦੀ ਹੈ, ਉਹਨਾਂ ਨੂੰ ਕੁਛ ਪ੍ਰਾਪਤ ਨਹੀਂ ਹੁੰਦਾ, ਫਿਰ ਉਹ ਪਛਤਾਉਂਦੇ ਹਨ। ਉੱਠ ਚੱਲੀ ਗਈ ਨਿਰਾਸ, ਅਤੇ ਜਾਣ ਵੇਲੇ ਕਿਉਂਕਿ ਉਹਨਾਂ ਨੇ ਉਸ ਵਾਹਿਗੁਰੂ ਦਾ ਨਾਮ ਨਹੀਂ ਜਪਿਆ, ਇਸ ਕਰਕੇ ਉਹ ਨਿਰਾਸ਼ ਹੋ ਕੇ ਇਸ ਦੁਨੀਆ ਤੋਂ ਫਿਰ ਜਾਂਦੇ ਹਨ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਮੂੜੇ ਫਿਰ ਪਾਛੈ ਪਛੁਤਾਏ ਰੇ, ਨਾਮ ਨਾ ਜਾਣਿਆ ਰਾਮ ਕਾ, ਨਾਮ ਨਾ ਜਾਣਿਆ ਰਾਮ ਕਾ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ। ਜਾ ਕਿਸ ਤਰ੍ਹਾਂ ਰਿਹਾ ਹੈ? ਕੌਡੀ ਬਦਲੇ, ਬਿਨਾਂ ਕਿਸੇ ਖੱਟੇ ਤੋਂ ਇਹ ਸਾਰਾ ਜੀਵਨ ਜਾ ਰਿਹਾ ਹੈ। ਮੂੜੇ ਫਿਰ ਪਾਛੇ ਪਛਤਾਏ ਰੇ, ਫਿਰ ਤੈਨੂੰ ਪਛਤਾਣਾ ਹੀ ਪੈਣਾ ਹੈ ਜੇ ਉਸ ਵਾਹਿਗੁਰੂ ਦਾ ਤੂੰ ਨਾਮ ਨਹੀਂ ਜਪਿਆ। ਤੋ ਸਤਿਗੁਰੂ ਜੀ ਇੱਥੇ ਵੀ ਸਾਨੂੰ ਇਹੀ ਉਪਦੇਸ਼ ਕਰਦੇ ਹਨ, ਰੈਣ ਵਿਹਾਣੀ ਪਛੋਤਾਣੀ, ਉੱਠ ਚੱਲੀ ਗਈ ਨਿਰਾਸ਼। ਇਹ ਜ਼ਿੰਦਗੀ ਰੂਪ ਰਾਤ ਜੋ ਹੈ, ਇਹ ਬਿਨਾਂ ਕਿਸੇ ਲਾਹਾ ਖੱਟਿਆਂ ਤੋਂ, ਬਿਨਾਂ ਉਸ ਵਾਹਿਗੁਰੂ ਦੇ ਨਾਲ ਜੁੜਿਆਂ ਤੋਂ, ਉਸ ਤੋਂ ਬਿਨਾਂ ਹੀ ਇਸ ਇਹ ਜੀਵ ਜੋ ਹੈ ਇਹ ਨਿਰਾਸ਼ ਹੋ ਕੇ, ਇਸ ਪਛਤਾ ਕੇ ਇਸ ਇਸ ਦੁਨੀਆ ਤੋਂ ਫਿਰ ਜਾਂਦੀ ਹੈ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਜਿਨ ਕੋ ਸਾਧੂ ਭੇਟੀਐ, ਸਾਧੂ ਗੁਰੂ, ਜਿਨ੍ਹਾਂ ਨੂੰ ਗੁਰੂ ਮਿਲ ਜਾਂਦਾ ਹੈ, ਉਹ ਫਿਰ ਗੁਰੂ ਦੇ ਰਸਤੇ ਉੱਤੇ ਚੱਲਦੇ ਹਨ, ਗੁਰੂ ਦੇ ਉਪਦੇਸ਼ ਦੇ ਨਾਲ ਜੁੜਦੇ ਹਨ, ਗੁਰੂ ਦੀ ਅੰਮ੍ਰਿਤਮਈ ਬਖਸ਼ੀ ਹੋਈ ਬਾਣੀ ਨੂੰ ਜਪਦੇ ਹਨ, ਇਸ ਬਾਣੀ ਨੂੰ ਦੇ ਬਾਣੀ ਦੇ ਸ਼ਬਦ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਨਾਲ ਜੁੜਦੇ ਹਨ। ਸੋ ਦਰਗਹਿ ਹੋਏ ਖੁਲਾਸ, ਫਿਰ ਉਹ ਉਸ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦੇ ਹਨ। ਉਹ ਦਰਗਾਹ ਦੇ ਵਿੱਚ ਉਹਨਾਂ ਨੂੰ ਫਿਰ ਵਡਿਆਈ ਮਿਲਦੀ ਹੈ, ਮਾਣ ਮਿਲਦਾ ਹੈ। ਉਹਨਾਂ ਨੂੰ ਦਰਗਾਹ ਦੇ ਵਿੱਚ ਜਾ ਕੇ ਇਹ ਨਹੀਂ ਕੋਈ ਕਹਿੰਦਾ, ਰੇ ਰੇ ਦਰਗਹਿ ਕਹੈ ਨ ਕੋ, ਆਓ ਬੈਠ ਆਦਰ ਸ਼ੁਭ ਦੇਉ। ਸਾਰੇ ਉਹਨਾਂ ਨੂੰ ਆਦਰ ਹੀ ਦਿੰਦੇ ਹਨ। ਉਸ ਦੀ ਦਰਗਾਹ ਦੇ ਵਿੱਚ ਉਸ ਨੂੰ ਉਹਨਾਂ ਨੂੰ ਵਡਿਆਈ ਮਿਲਦੀ ਹੈ। ਕਿਹਨਾਂ ਨੂੰ ਮਿਲਦੀ ਹੈ? ਜਿਨ ਕੋ ਸਾਧੂ ਭੇਟੀਐ, ਜਿਹੜਾ ਨੂੰ ਸਾਧੂ ਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ। ਸੋ ਦਰਗਾਹ ਹੋਏ ਖਲਾਸ, ਉਹ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦੇ ਹਨ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਹੇ ਪ੍ਰਭੂ, ਹੇ ਵਾਹਿਗੁਰੂ ਜੀ, ਆਪਣੀ ਕਿਰਪਾ ਕਰੋ, ਤੇਰੇ ਦਰਸ਼ਨਾਂ ਦੀ ਹੀ ਸਦਾ ਇਸ ਮਨ ਦੇ ਵਿੱਚ ਪਿਆਸ ਲੱਗੀ ਰਹੇ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਹੇ ਨਾਨਕ, ਸਤਿਗੁਰੂ ਜੀ ਕਹਿ ਰਹੇ ਹਨ, ਹੇ ਹੇ ਮਾਲਕ, ਹੇ ਪ੍ਰਭੂ ਜੀ, ਤੁਹਾਡੇ ਤੋਂ ਬਿਨਾਂ ਸਾਡਾ ਹੋਰ ਕੋਈ ਵੀ ਨਹੀਂ ਹੈ, ਤੁਹਾਡੇ ਅੱਗੇ ਹੀ ਸਾਡੀ ਅਰਦਾਸ ਹੈ। ਅਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਅਸਾੜ ਦਾ ਮਹੀਨਾ ਉਹਨਾਂ ਨੂੰ ਸੁਹਾਵਣਾ ਲੱਗਦਾ ਹੈ, ਜਿਸ ਮਨ, ਜਿਸ ਦੇ ਮਨ ਦੇ ਵਿੱਚ ਹਰ ਚਰਨ ਨਿਵਾਸ, ਉਸ ਪਰਮਾਤਮਾ ਦੇ ਚਰਨਾਂ ਦਾ ਨਿਵਾਸ ਹੈ, ਜਿਸ ਦੇ ਹਿਰਦੇ ਦੇ ਵਿੱਚ ਉਹ ਵਾਹਿਗੁਰੂ ਵਸ ਗਿਆ ਹੈ, ਉਸ ਨੂੰ ਫਿਰ ਆਸਾੜ ਦਾ ਮਹੀਨਾ ਸੁਹਾਵਣਾ ਲੱਗਦਾ ਹੈ। ਜੇ ਨਹੀਂ ਵਸਿਆ, ਫਿਰ ਆਸਾੜ ਤਪੰਦਾ ਤਿਸ ਲੱਗੈ, ਹਰ ਨਾਮ ਜਿਨਾ ਪਾਸ। ਜਿਨ੍ਹਾਂ ਦੇ ਪਾਸ ਉਹ ਵਾਹਿਗੁਰੂ ਨਹੀਂ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਉਹ ਵਾਹਿਗੁਰੂ ਨਹੀਂ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਉਸ ਵਾਹਿਗੁਰੂ ਦਾ ਨਾਮ ਨਹੀਂ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਨਹੀਂ ਹੈ, ਉਹਨਾਂ ਨੂੰ ਫਿਰ ਆਸਾੜ ਦਾ ਮਹੀਨਾ ਤਪੰਦਾ ਲੱਗਦਾ ਹੈ। ਉਹਨਾਂ ਦੇ ਹਿਰਦੇ ਆਸਾੜ ਦੇ ਮਹੀਨੇ ਦੇ ਵਾਂਗ ਤਪਦੇ ਹਨ। ਤੋ ਸਤਿਗੁਰ ਕਿਰਪਾ ਕਰਨ, ਸਾਨੂੰ ਆਸਾੜ ਦਾ ਮਹੀਨਾ ਸੁਹਾਵਣਾ ਲੱਗੇ। ਸੁਹਾਵਣਾ ਉਦੋਂ ਹੀ ਲੱਗੇਗਾ ਜਦੋਂ ਉਸ ਵਾਹਿਗੁਰੂ ਦੇ ਚਰਨ ਸਾਡੇ ਹਿਰਦੇ ਦੇ ਵਿੱਚ ਨਿਵਾਸ ਕਰ ਜਾਣਗੇ, ਜਦੋਂ ਉਹ ਵਾਹਿਗੁਰੂ ਸਾਡੇ ਹਿਰਦੇ ਦੇ ਵਿੱਚ ਵਸ ਜਾਵੇਗਾ, ਜਦੋਂ ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ ਸਾਡੇ ਹਿਰਦੇ ਵਿੱਚ ਵਸੇਗੀ, ਤਾਂ ਹੀ ਆਸਾੜ ਦਾ ਮਹੀਨਾ ਜਿਹੜਾ ਉਹ ਸਾਡੇ ਲਈ ਸੁਹਾਵਣਾ ਹੋਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।